ਹੈਲੋ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਅੱਜ ਆਪਾਂ ਬਣਾ ਰਹੇ ਹਾਂ ਜੀ ਕਾਲੇ ਚਣਿਆਂ ਦੀ ਸਬਜ਼ੀ ਤੇ ਮੈਂ ਆਲੂ ਕੱਟ ਰਹੀ ਹਾਂ। ਮੇਰੇ ਕੋਲ ਕਾਲੇ ਚਣੇ ਪਏ ਸੀ ਭਿਉਂਤੇ, ਸਵੇਰ ਦਾ ਟਾਈਮ ਆ ਤੇ ਭਿਉਂਤੇ ਪਏ ਸੀ ਚਣੇ ਮੇਰੇ ਕੋਲ। ਮੈਂ ਇਹਨਾਂ ਨੂੰ ਹੁਣ ਆਪਾਂ ਉਬਾਲ ਲਾਂਗੇ। ਹੋਰ ਸੁਣਾਓ ਜੀ, ਤੁਸੀਂ ਠੀਕ ਠਾਕ ਹੋ ਸਾਰੇ ਆਪਣੇ ਘਰਾਂ ਵਿੱਚ? ਤੇ ਮੈਂ ਵਿੱਚ ਹੀ ਆਲੂ ਪਾ ਦੂੰਗੀ, ਵਿੱਚ ਹੀ ਰਿੱਝ ਜਾਣਗੇ। ਵਿੱਚ ਹੀ ਲੂਣ ਪਾ ਤਾ। ਧੋ ਸਮਾਰ ਕੇ ਆਪਾਂ ਚਣੇ ਰੱਖਤੇ ਸੀ। ਸਵੇਰੇ ਸਵੇਰੇ ਕੰਮ ਕਾਫੀ ਵੱਧ ਜਾਂਦਾ ਜੀ, ਵਿੱਚ ਹੀ ਸਫਾਈਆਂ ਦਾ ਹੋ ਜਾਂਦਾ, ਵਿੱਚ ਹੀ ਇੱਧਰ ਕੰਮ ਹੋ ਜਾਂਦਾ ਚੁੱਲ੍ਹੇ ਦਾ। ਜਦੋਂ ਸਬਜ਼ੀ ਨਹੀਂ ਹੁੰਦੀ ਰਾਤ ਨੂੰ ਤਾਂ ਫਿਰ ਸਵੇਰੇ ਐਸੇ ਤਰ੍ਹਾਂ ਕੰਮ ਵੱਧ ਜਾਂਦਾ ਗਾ ਸਬਜ਼ੀ ਬਣਾਉਣ ਨਾਲ। ਲਓ ਜੀ, ਇੱਧਰ ਮੇਰੀ ਭਾਂਡਿਆਂ ਦੀ ਟੋਕਰੀ ਮਾਂਜ ਕੇ ਭਰ ਕੇ ਰੱਖੀ ਪਈ ਹੈ। ਜਿਹੜੇ ਭਾਂਡੇ ਮਾਂਜਣ ਆਏ ਨੇ ਮੈਂ ਉਹ ਵੀ ਮਾਂਜ ਦੂੰਗੀ। ਇਸ ਤਰ੍ਹਾਂ ਮੈਂ ਟੋਕਰੇ 'ਚ ਕੱਢ ਕੇ ਟੋਕਰੀ ਵਿੱਚ ਰੱਖ ਦਿੰਦੀ ਹਾਂ, ਕਿਉਂਕਿ ਭਾਂਡੇ ਸੁੱਕ ਗਏ ਫਿਰ ਉਹਨਾਂ 'ਤੇ ਨਹੀਂ ਦੁਬਾਰਾ ਦਾਗ ਲੱਗ ਜਾਂਦੇ ਆ ਪਾਣੀ ਦੇ। ਮੱਲੋ ਮੱਲੀ ਪਾਣੀ ਪੈ ਜਾਂਦਾ ਟੂਟੀ ਤੋਂ। ਮੈਂ ਪੱਖਾ ਲਾ ਲਿਆ, ਗਰਮੀ ਬਹੁਤ ਜ਼ਿਆਦਾ। ਚਲੋ ਜੀ, ਜਿਹੜੇ ਮੇਰੇ ਭਾਂਡੇ ਹੈਗੇ ਮੈਂ ਮਾਂਜ ਦੂੰਗੀ। ਸਾਰੇ ਦਿਹਾੜੀ ਕੰਮ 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 ਲੋਟ ਨਹੀਂ ਆਉਂਦੇ ਸਾਡੇ। ਸਾਨੂੰ ਨਾ ਵਿਹਲੀਆਂ ਕਹਿ ਦਿੰਦੇ ਆ, ਮੈਂ ਫੇਰ ਵੀਡੀਓ 'ਚ ਕਹਿਣੀ ਆ ਵੀ ਨਾਲੇ ਸਾਡੇ ਕੰਮ ਨਹੀਂ ਮੁੱਕਦੇ। ਚਲੋ ਜੀ, ਆਹ ਕੜਾਹੀਏ ਪਿਆ ਸੀ ਮੇਰਾ ਮਾਂਜਣ ਵਾਲਾ, ਇਹ ਵੀ ਮੈਂ ਮਾਂਜਦੇ ਆ। ਮੈਂ ਕਿਹਾ ਭਾਂਡੇ ਤਾਂ ਪਤਾ ਨਹੀਂ ਕਿੱਧਰੋਂ ਆ ਹੋ ਜਾਂਦੇ ਆ ਇਕੱਠੇ, ਢੇਰ ਲੱਗ ਜਾਂਦਾ ਗਾ। ਇੱਕ ਆ ਬੀਹੀ ਵਾਲੇ ਜਵਾਕ ਵੀ ਵਿੱਚ ਆ ਜਾਂਦੇ ਆ, ਇਹਨਾਂ ਨੂੰ ਵੀ ਪਾਣੀ ਧਾਣੀ ਦੇਣਾ ਪੈਂਦਾ। ਸਾਰੇ ਫੇਰ ਆ ਜਾਂਦੇ ਆ, ਆਂਟੀ ਪਾਣੀ, ਆਂਟੀ ਪਾਣੀ, ਮਾਸੀ ਪਾਣੀ, ਚਾਚੀ ਪਾਣੀ। ਤੇ ਚਲੋ ਜੀ, ਲੋਕ ਤਾਂ ਪੌ ਲਵਾਉਂਦੇ, ਉਹੀ ਗੱਲ ਆ, ਆਪਾਂ ਪਾਣੀ ਦੀ ਘੁੱਟ ਦੇ ਦਿਆਂਗੇ, ਕੋਈ ਗੱਲ ਨਹੀਂ, ਇਹੀ ਆਪਣੀ ਤਾਂ ਸੇਵਾ।
ਲਓ ਜੀ, ਆਪਾਂ ਟੋਕਰਾ ਤੇ ਟਾਈਲਾਂ ਵੀ ਨਾਲ ਹੀ ਮੈਂ ਸਾਫ਼ ਕਰ ਦੂੰਗੀ। ਮੇਰੀ ਆਦਤ ਆ, ਮੈਂ ਥੋੜ੍ਹੀ ਥੋੜ੍ਹੀ ਸਫਾਈ ਰੋਜ਼ ਹੀ ਕਰ ਦਿੰਦੀ ਹਾਂ, ਮੈਥੋਂ ਇਕੱਠਾ ਕੰਮ ਨਹੀਂ ਬਣਦਾ ਕੋਈ। ਮੈਂ ਹੁਣ ਟੋਕਰਾ ਵੀ ਨਾਲ ਹੀ ਸਰਫ ਦੀ ਲੀਰ ਲੈ ਕੇ ਸਾਫ਼ ਕਰ ਦਿੰਦੀ ਹੁੰਦੀ ਹਾਂ। ਨਾਲੇ ਟੋਕਰਾ ਵਧੀਆ ਲੱਗਦਾ ਜੀ ਸਾਫ਼ ਜਾਂ ਨਹੀਂ, ਫਿਰ ਜਿਲਬ ਜਿਹੀ ਲੱਗ ਜਾਂਦੀ ਹੈ, ਸਿੱਟੇ ਜਿਹੇ ਪਏ ਬੁਰੇ ਲੱਗਦੇ ਆ। ਅੱਜ ਜੀ ਨਤੀਜੇ ਆ ਰਹੇ ਨੇ ਚੋਣਾਂ ਦੇ, ਦੇਖੋ ਕਿਹਦੇ ਮੱਥੇ ਤੇ ਜਿੱਤ ਦਾ ਨਿਸ਼ਾਨ ਸਿਹਰਾ ਵੱਜਦਾ ਗਾ। 4 ਜੂਨ ਅੱਜ। ਕੌਣ ਜਿੱਤਦਾ, ਜਿਹਦੀ ਕਿਸਮਤ 'ਚ ਜਿੱਤ ਲਿਖੀ ਹੈ ਜੀ ਉਹ ਜਿੱਤ ਜਾਣਾ। ਨਤੀਜੇ ਚੱਲੀ ਜਾ ਰਹੇ ਨੇ ਤੇ ਆਪਾਂ ਵਿੱਚ ਦੇ ਨਤੀਜੇ ਵੀ ਦੇਖਦੇ ਹਾਂ ਤੇ ਕੰਮ ਵੀ ਕਰਦੇ ਹਾਂ। ਤੇ ਆਹ ਗਲਾਸ ਮੇਰੇ ਬੇਟੇ ਦਾ ਪੇਂਟਿੰਗ ਕੀਤਾ ਹੋਇਆ, ਮੈਂ ਇਹਨੂੰ ਬਹੁਤ ਸੰਭਾਲ ਕੇ ਰੱਖਦੀ ਹਾਂ। 2-3 ਗਲਾਸ ਨੇ ਉਹਦੇ। ਉਹ ਜਦੋਂ 10ਵੀਂ ਕਲਾਸ 'ਚ ਪੜ੍ਹਦਾ ਸੀ, ਸਕੂਲ 'ਚ ਕੱਚ ਦੇ ਬੱਲਬ 'ਤੇ ਗਲਾਸ 'ਤੇ ਉਹਨਾਂ ਤੋਂ ਪੇਂਟਿੰਗ ਕਰਵਾਈ ਸੀ। ਅਤੇ ਉਦੋਂ ਐਂ ਹੁੰਦਾ ਵੀ ਕੋਈ ਵੱਡਾ ਚੀਜ਼ ਆਪਾਂ ਪੈਕ ਕਰਵਾ ਲੈਂਦੇ ਉਹ, ਅਤੇ ਉਦੋਂ ਛੋਟੇ ਛੋਟੇ ਗਲਾਸ ਹੀ ਲੈ ਕੇ ਗਿਆ ਸੀ ਘਰੋਂ। ਉਦੋਂ ਇੰਨਾ ਨਹੀਂ ਪਤਾ ਹੁੰਦਾ ਜੀ, ਫਿਰ ਬੱਚੇ ਨਹੀਂ ਕਰਦੇ ਪੇਂਟਿੰਗ। ਉਦੋਂ ਜਦੋਂ ਪ੍ਰਯੋਗ ਕਰਦੇ ਉਦੋਂ ਕਰੀ ਸੀ ਉਹਨਾਂ ਨੇ। ਬਹੁਤ ਵਧੀਆ ਬਾਈ ਇਸ ਸਕੂਲ 'ਚ ਉਦੋਂ ਉਹਨਾਂ ਦੀ ਪ੍ਰਯੋਗਸ਼ਾਲਾ ਲੱਗਦੀ ਸੀ, ਬਹੁਤ ਵੱਡੇ ਵੱਡੇ ਪ੍ਰਯੋਗ ਬਣਾ ਕੇ ਬੱਚੇ ਲੈ ਕੇ ਜਾਂਦੇ ਸੀ। ਇਹਨੇ ਨਾਲੇ ਤਾਂ ਬੱਲਬ ਪੇਂਟ ਕੀਤੇ ਤੀ ਅਤੇ ਨਾਲੇ ਗਲਾਸ ਪੇਂਟਿੰਗ ਕੀਤੇ ਤੀ, ਮੇਰੇ ਕੋਲ ਪਏ ਨੇ ਸਾਂਭੇ। ਜਦੋਂ ਬੱਚਿਆਂ ਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ ਜੀ ਜਿਨ੍ਹਾਂ ਚੀਜ਼ਾਂ ਨਾਲ, ਮਾਵਾਂ ਨੂੰ ਤਾਂ ਬਹੁਤ ਪਿਆਰੀਆਂ ਲੱਗਦੀਆਂ ਨੇ। ਮੈਂ ਗਲਾਸ ਨੂੰ ਚੁੰਮਿਆ, ਮਿੱਠੀ ਦਿੱਤੀ ਗਲਾਸ ਨੂੰ ਅਤੇ ਆਪਣੇ ਬੱਚੇ ਦੀ ਚੀਜ਼ ਨੂੰ ਯਾਦ ਕੀਤਾ। ਇਸ ਤਰ੍ਹਾਂ ਮੈਂ ਯਾਦ ਕਰਕੇ ਇਮੋਸ਼ਨਲ ਵੀ ਹੋ ਜਾਂਦੀ ਹਾਂ ਥੋੜ੍ਹੀ ਜਿਹੀ ਕਈ ਵਾਰ, ਕਿਉਂਕਿ ਬੱਚਿਆਂ ਦੀਆਂ ਚੀਜ਼ਾਂ ਦੇਖ ਕੇ ਐਂ ਲੱਗਦਾ ਵੀ ਕਿੰਨਾ ਬੱਚਿਆਂ ਨੂੰ ਚੀਜ਼ਾਂ ਨਾਲ ਪਿਆਰ ਹੁੰਦਾ ਸੀ। ਚਲੋ ਜੀ, ਮੈਂ ਹੇਠਾਂ ਵੀ ਕੱਪੜਾ ਮਾਰ ਦੂੰਗੀ, ਕਿਉਂਕਿ ਥੱਲੇ ਵੀ ਸਿੱਟੇ ਪੈ ਜਾਂਦੇ ਪਾਣੀ ਦੇ, ਮੱਲੋ ਮੱਲੀ ਤੁਸੀਂ ਕਿੰਨੀ ਬਚਾਅ ਕਰੀ ਜਾਓ, ਸਿੱਟੇ ਪੈ ਜਾਂਦੇ ਆ।
ਤੇ ਮੈਂ ਇੱਥੇ ਵੀ ਕੱਪੜਾ ਮਾਰ ਦੂੰਗੀ। ਆਮ ਤੌਰ 'ਤੇ ਮੈਂ ਕੋਈ ਪ੍ਰੋਡਕਟ ਵਰਤਣ ਤੋਂ ਗੁਰੇਜ਼ ਹੀ ਕਰਦੀ ਹਾਂ ਥੋੜ੍ਹੇ ਜਿਹੇ, ਮੈਂ ਕੱਪੜੇ ਮਾਰ ਦਿੰਦੀ ਹੁੰਦੀ। ਕੱਪੜਾ ਜਦੋਂ ਆਪਾਂ ਥੋੜ੍ਹੇ ਚਿਰ ਮਗਰੋਂ ਮਾਰ ਦਿੰਦੇ ਹਾਂ ਤਾਂ ਆਪਣਾ ਸਾਫ਼ ਰਹਿੰਦਾ ਰਸੋਈ, ਇਸ ਤਰ੍ਹਾਂ ਖਰਾਬ ਨਹੀਂ ਹੁੰਦਾ ਜ਼ਿਆਦਾ। ਜਦੋਂ ਆਪਾਂ ਮਾਰਨੀ ਤਾਂ ਫਿਰ ਚਿਪਚਿਪਾਹਟ ਜਿਹੀ ਹੋ ਜਾਂਦੀ ਹੈ। ਲਓ ਜੀ, ਆਪਾਂ ਕਾਊਂਟਰ 'ਤੇ ਵੀ ਕੱਪੜਾ ਫੇਰਤਾ। ਜਦੋਂ ਆਪਾਂ ਥੋੜ੍ਹੀ ਜਿਹੀ ਨਾਲ ਹੁੰਦੇ ਸਫਾਈ ਕਰੀ ਜਾਂਦੇ, ਫਿਰ ਇੰਨੀ ਜ਼ਿਆਦਾ ਗੰਦ ਨਹੀਂ ਪੈਂਦਾ ਆਪਣੇ ਘਰ ਵਿੱਚ। ਹੁਣ ਮੈਂ ਇੱਧਰ ਮੋਰੀ ਵਿੱਚ ਵੀ ਕੱਪੜਾ ਮਾਰ ਦੂੰਗੀ, ਇੱਥੇ ਵੀ ਗਰਦ ਜੰਮ ਜਾਂਦੀ ਆ ਕੇ। ਥੋੜ੍ਹੇ ਜਿਹੇ ਨਾਲ ਹੀ ਸਫਾਈ ਨੂੰ ਹੱਥ ਲਾਉਣ ਨਾਲ ਹੀ ਸਾਫ਼ ਹੋ ਜਾਂਦਾ ਘਰ, ਕਿਉਂਕਿ ਇਹ ਚੀਜ਼ਾਂ 'ਤੇ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਗਰਦ ਜਿਹੀ ਜੰਮੀ ਹੁੰਦੀ, ਚਲੋ ਸਾਫ਼ ਹੋ ਜਾਂਦੀ ਕੱਪੜੇ ਨਾਲ। ਵਾਧੂ ਘਾਟੂ ਸਮਾਨ ਮੈਂ ਪਾਸੇ ਚੱਕ ਦੂੰ ਕਾਊਂਟਰ ਕੋਲੋਂ। ਕਾਊਂਟਰ ਨੂੰ ਕਿੰਨਾ ਮਰਜ਼ੀ ਖਾਲੀ ਕਰ ਲਓ, ਮੇਰਾ ਤਾਂ ਕਾਊਂਟਰ ਫੇਰ ਭਰਿਆ ਦੀ ਭਰਿਆ ਰਹਿੰਦਾ। ਮੈਂ ਬਹੁਤ ਚੱਕਣ ਦੀ ਕੋਸ਼ਿਸ਼ ਕਰਦੀ ਹਾਂ ਕਿ ਐ ਨਹੀਂ ਪਤਾ ਬੱਚੇ ਕਿਹੜੇ ਵੇਲੇ ਕੀ ਖਾਣ ਨੂੰ ਮੰਗ ਲੈਣ ਅਤੇ ਕੋਈ ਕਿੱਧਰੋਂ ਆ ਜੇ, ਫਿਰ ਆਪਦੇ 'ਚ ਵੀ ਇੰਨਾ ਉਹ ਨਹੀਂ ਹੈਗਾ ਵੀ ਆਪਾਂ ਵਾਰ-ਵਾਰ ਸਫਾਈਆਂ ਕਰੀ ਜਾਵਾਂਗੇ। ਕੇਰਾਂ ਇੱਕ ਵਾਰ ਸਵੇਰੇ ਅਤੇ ਸ਼ਾਮ ਨੂੰ ਮੈਂ ਜ਼ਰੂਰ ਇਸ ਤਰ੍ਹਾਂ ਸਾਫ਼ ਕਰ ਦਿੰਦੀ। ਨਾਲੇ ਭਰ ਲੈ, ਜੇ ਕੋਈ ਡੁੱਬ ਗਿਆ ਦੇਖ ਲੈ ਪੁੱਤ, ਤੇਰੀ ਜ਼ਿੰਮੇਵਾਰੀ ਹੈ। ਬਸ ਬਹੁਤ ਇੰਨਾ ਪਾਣੀ ਸੁਣ ਨਹਾਉਣ ਨੂੰ ਮੁੱਕਦਾ ਨਹੀਂ। ਅੱਛਾ, ਇੱਧਰ ਏਸੀ ਬੰਦ ਕਰ ਦਿਓ ਕਾਸ਼ ਵਾਲਾ। ਹਾਂ, ਬੱਚੇ ਜੀ ਪੂਲ ਭਰ ਰਿਹਾ, ਨਹਾਉਣ ਨੂੰ ਜਿੱਦ ਕਰ ਰਹੇ ਨੇ ਅਤੇ ਮੈਂ ਉਹਨਾਂ ਨੂੰ ਰੋਕਦੀ ਹਾਂ ਵੀ ਕੋਈ ਤੁਹਾਨੂੰ ਕਿਸੇ ਨੇ ਕੱਢਣਾ ਨਹੀਂ ਜੇ ਡੁੱਬ ਗਏ। ਪੂਲ ਕਾਫੀ ਡੂੰਘਾ ਗਾ ਅਤੇ ਹਟਦੇ ਨਹੀਂ ਹੈਗੇ, ਕੀ ਕਰੀਏ। ਬਾਹਰੇ ਪੀ ਲਓ, ਬਾਹਰੋਂ ਮੋਟਰ ਤੋਂ ਪੀ ਲਓ ਪੁੱਤ, ਮੋਟਰ ਵਾਲਾ ਪੀ ਲਓ ਠੰਡਾ ਪੁਸ਼ਪਾ, ਮੋਟਰ ਤੇ ਪੀ ਲਓ। ਪੀ ਲਓ ਪੁੱਤ। ਨੂਰੇ ਬਾਹਲਾ ਨਾ ਭਰਿਓ ਪਾਣੀ ਭਾਈ, ਓ ਨੂਰੇ ਬਾਹਲਾ ਨਾ ਭਰਿਓ ਪਾਣੀ। ਲਓ ਜੀ, ਇੱਧਰ ਬੱਚੇ ਘਰੇ ਰੌਣਕਾਂ ਲਾਈ ਬੈਠੇ ਆ, ਗਰਮੀ ਦਾ ਮਹੀਨਾ, ਸਾਰੇ ਇੱਥੇ ਆ ਜਾਂਦੇ ਆ। ਤੇ ਹੁਣ ਪ੍ਰਧਾਨ ਸਾਹਿਬ ਵੀ ਆ ਗਏ ਖਾਣਾ ਖਾਣ। ਮੈਂ ਆਟਾ ਗੁੰਨ ਰਹੀ ਹਾਂ। ਸੂਰਜ ਦੀ ਧੁੱਪ ਬਹੁਤ ਤੇਜ਼ ਆ, ਸਾਡੇ ਤਾਂ ਸਾਹਮਣੇ ਪੈਂਦੀ ਹੈ ਰਸੋਈ ਵਿੱਚ ਸਾਰੇ।
ਬਿਨਾਂ ਨਹਾਤੇ ਕੱਪੜੇ ਧੋਤੇ ਹੋਏ ਪਾ ਲੈਂਦਾ। ਨਹਾ ਕੇ ਪਾਇਆ ਕਰ ਪੁੱਤ, ਗਰਮੀ ਬਹੁਤ ਜ਼ਿਆਦਾ ਹੈ।
ਤੇ ਆਪਾਂ ਗੁੰਨ ਰਹੇ ਹਾਂ ਜੀ ਆਟਾ। ਉਹ ਗੇਟ ਨਾਲ ਲਾਉਣ ਵਾਲਾ, ਫੇਰ ਉਹ ਮੱਖੀਆਂ ਆ ਜਾਂਦੀਆਂ ਨੇ ਅੰਦਰ, ਖੁੱਲ੍ਹਾ ਛੱਡ ਦਿੰਦੇ ਬੀਬੀ। ਉਹਨਾਂ ਨੂੰ ਕਹੇ ਬਾਹਰੇ ਉੱਥੇ ਪਾਣੀ ਪੀ ਲਓ, ਬਾਰ-ਬਾਰ ਤੰਗ ਕਰਦੇ ਆ। ਇਹਨਾਂ ਦੀ ਮਾਵਾਂ ਤਾਂ ਆਪ ਵਿਹਲੀਆਂ ਹੋਈਆਂ ਬੈਠੀਆਂ ਨੇ, ਮੈਨੂੰ ਇੱਥੇ ਉਹ ਕਰਦੇ ਨੇ, ਤੰਗ ਕਰਦੇ ਨੇ ਆ ਕੇ।
ਲੋਟਾ ਬਾਹਲਾ ਠੰਡਾ ਤਾਂ ਨਹਾ ਲਓ, ਨਹਾ ਲਓ ਫਿਰ। ਉਹ ਫੜ ਕੇ ਨਹਾ ਲਓ। ਧੁੱਪ ਦੇਖ ਲੈ ਕਿੰਨੀ
ਇਹ ਤਾਂ ਐਂ ਕਹਿੰਦੇ ਪੂਰੀ ਭਰ ਕੇ ਨਹਾਈਏ ਖੇਲ।
ਸਾਨੂੰ ਲੱਖਣ ਹੁੰਦਾ ਆਥਣੇ ਨਹਾਉਂਦੇ।
ਤੈਨੂੰ ਕੀ ਪਤਾ ਇਹਨਾਂ ਦਾ ਦਿਮਾਗ ਕਿੱਥੇ ਸਾਤਰ ਚੱਲਦਾ ਗਾ।
ਧੁੱਪ ਤਾਂ ਲਗਾਤਾਰ ਘੰਟੇ ਲਾਉਣੀ ਮੱਚ ਜੂ ਤਾਂ ਗਰਮੀ ਹੈ।
ਇਹਨਾਂ ਨੂੰ ਤਾਂ ਐ ਵੀ ਫੁੱਲ ਕਰਕੇ ਨਹਾਈਏ।
ਆਈ ਨਹੀਂ ਪੁੱਤ ਇੰਨਾ।
ਇੱਥੇ ਟਿਕਟ ਦੇ ਕੇ ਜਾਂਦੇ ਫੁੱਲ ਮੋਟਰ ਨੂੰ, ਹਜੇ ਅਸੀਂ ਨਹਾਉਂਦੇ ਨਹੀਂ ਹੈਗੇ ਲੈ।
ਬਾਹਰੇ ਬਾਹਰ ਕਿਆ ਕਿੱਕਰ ਕਰਿਆ
ਹੋਰ ਮੈਂ ਜੇ ਕੋਈ ਡੁੱਬ ਕੇ ਕੱਢਿਆ ਵੀ ਨਹੀਂ ਜਾਣਾ ਮੈਥੋਂ ਤਾਂ।
ਕਹਿੰਦਾ ਇੰਨਾ ਇੰਨਾ ਕੀ ਪਾਵਾਂਗੇ,
ਨਾ ਨਾ ਲੈ।
ਹਾਂ।
ਨੂਰਾ ਕਹਿੰਦਾ ਭਰਦੇ ਨਹੀਂ, ਇੰਨਾ ਇੰਨਾ ਕੀ ਪਾਵਾਂਗੇ ਕਹਿੰਦਾ।
ਮੈਂ ਤਾਂ ਪੈਰਾਂ ਕਰਿਆ ਨਾ ਕਿ
ਖਬਰ ਗਰਮੀ, ਗਰਮੀ ਦੇਖ ਲਓ ਕਿੰਨੀ ਹੈ।
ਹਾਂ, ਤੜਕੇ ਦਾ ਲੱਗਿਆ ਇਹ।
ਧੁੱਪ ਨਹੀਂ ਲੱਗਦੀ।
ਲਿਆ ਮਾਰ ਰੋਟੀ।
ਢਾਈ ਹੱਡੀਆਂ ਦੇ ਵਿੱਚ ਹੋਰ ਤਪਾਉਂਦਾ।
ਇਹ ਨਿਊਜ਼।